ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਬਾਲੋਕੀ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਵਿਖੇ ਧੰਨ ਧੰਨ ਬਾਬਾ ਬੁੱਧ ਦਾਸ ਜੀ ਮਹਾਰਾਜ ਸਲਾਨਾ ਜੋੜ ਮੇਲਾ ਬਰਸੀ ਸੰਤ ਸਮਾਗਮ ਮਹੰਤ ਨਿਰਮਲ ਦਾਸ ਡੇਰਾ ਬਾਬਾ ਬੁੱਧ ਦਾਸ ਜੀ ਜੀ ਦੀ ਦੇਖ ਰੇਖ ਵਿੱਚ ਸਮਾਗਮ ਬੜੀ ਧੂਮਧਾਮ ਨਾਲ ਕਰਵਾਏ, ਜਿਸ ਵਿੱਚ ਚਾਰ ਅਕਤੂਬਰ ਨੂੰ ਹਵਨ ਯੋਗ ਰਸਮ ਕੀਤੀ ਗਈ, ਚਾਰ ਅਕਤੂਬਰ ਨੂੰ ਕਥਾ ਕੀਰਤਨ ਕਰਵਾਈ ਗਈ, ਜਿਸ ਵਿੱਚ ਪੰਜ ਅਕਤੂਬਰ ਨੂੰ ਭੋਗ ਪਾਏ ਗਏ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਬਾਲੋਕੀ ਵਿਖੇ ਦਰਬਾਰ ਬਾਬਾ ਬੁੱਧ ਦਾਸ ਜੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਸਮਾਗਮ ਚੱਲ ਰਹੇ ਨੇ। ਕੱਲ੍ਹ ਆਪਣੇ ਪਾਠਾਂ ਦੇ ਸ਼ੁਰੂਆਤ ਹੋਈ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਜੀ ਨਾਲ, ਉਹਨਾਂ ਦਾ ਇਸ ਸਮਾਗਮ ਬਾਰੇ ਕੀ ਕਹਿਣਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਮਾਗਮ ਧੰਨ ਧੰਨ ਬਾਬਾ ਧੰਨ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਤੋਂ ਵੀ ਪੁਰਾਤਨ ਚੱਲੇ ਆ ਰਹੇ ਉਦਾਸੀਨ ਸੰਪਰਦਾਇ ਦੇ ਸੰਤ ਧੰਨ ਧੰਨ ਬਾਬਾ ਬੁੱਧਦਾਸ ਜੀ ਮਹਾਰਾਜ ਕਿਸੇ ਵੇਲੇ ਇਸ ਸਥਾਨ ਦੇ ਉੱਤੇ ਆ ਕੇ ਉਹਨਾਂ ਨੇ ਆਪਣੀ ਕੁੱਲੀ, ਆਪਣਾ ਆਸ਼ਰਮ ਬਣਾਇਆ ਸੀਗਾ ਅਤੇ ਉਸ ਤੋਂ ਉਪਰੰਤ ਇਸ ਸਥਾਨ ਦੇ ਉੱਤੇ ਉਹਨਾਂ ਨੇ ਭਜਨ ਬੰਦਗੀ ਕੀਤੀ, ਤਪ ਕੀਤੀ। ਉੱਥੇ ਇਸ ਟਾਈਮ ਉਸ ਸਮੇਂ ਨਗਰ ਨਹੀਂ ਸੀਗੇ। ਧੰਨ ਧੰਨ ਬਾਬਾ ਬੁੱਧਦਾਸ ਜੀ ਮਹਾਰਾਜ ਬੜੇ ਹੀ ਸਿੱਧ ਯੋਗੀ ਸੀਗੇ। ਉਹਨਾਂ ਨੇ ਇੱਕ ਵਾਰੀ ਇੱਕ ਘਟਨਾ ਹੋਈ, ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਸੀ, ਸੰਨ ਅਠਾਰਾਂ ਸੌ ਅੱਠ ਦੇ ਵਿੱਚ ਇੱਥੇ ਸਿੰਘਪੁਰ ਸਿੰਘਾਂ ਦਾ ਗੜ੍ਹ ਹੁੰਦਾ ਸੀਗਾ, ਜਿਹੜਾ ਜੱਜ ਨਗਰ ਸਿੰਘਪੁਰਾ ਪਿਆ, ਉਹ ਇੱਕ ਕਿਲ੍ਹਾ ਹੁੰਦਾ ਸੀਗਾ। ਉਸ ਸਥਾਨ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਕੋਈ ਮੀਟਿੰਗ ਤੈਅ ਕਰੀ ਹੋਈ ਸੀ। ਉਸ ਤੋਂ ਉਪਰੰਤ ਉੱਥੋਂ ਕੁਝ ਸਿੰਘ ਅੰਗਰੇਜ਼ਾਂ ਦੇ ਨਾਲ ਗੱਲਬਾਤ ਕਰਨ ਲਈ ਇਸ ਅਸਥਾਨ ਦੇ ਮੂਹਰ ਦੇ ਕੋਲ ਦੀ ਹੋ ਕੇ ਅਤੇ ਦਰਿਆ ਟੱਪ ਕੇ ਮਾਲਵੇ ਨੂੰ ਅੰਗਰੇਜ਼ਾਂ ਦੇ ਨਾਲ ਗੱਲਬਾਤ ਕਰਨ ਲਈ ਗਏ। ਰਸਤੇ ਦੇ ਵਿੱਚ ਕੁਝ ਸਿੰਘਾਂ ਨੂੰ ਐਸੇ ਆਸ਼ਰਮ ਦੇ ਕੋਲੇ ਛੱਡ ਕੇ ਗਏ, ਜਿੱਥੇ ਬਾਬਾ ਜੀ ਤੇ ਉਹਨਾਂ ਦੇ ਸ਼ਿਸ਼ਿਆਂ ਨੇ ਉਹਨਾਂ ਦੀ ਭਰਪੂਰ ਸੇਵਾ ਕੀਤੀ ਅਤੇ ਉਸ ਤੋਂ ਉਪਰੰਤ ਜਿਹੜੇ ਜਥੇਦਾਰ ਤੇ ਸਿੰਘ ਵਾਪਸ ਆਏ, ਜੋ ਸੌ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਸੀ, ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਵੀ ਭੋਜਨ ਇੱਥੇ ਕੀਤਾ ਬਾਬਾ ਜੀ ਦੀ ਬੇਨਤੀ ਜਾਂ ਹੁਕਮਾਂ ਦੇ ਅਨੁਸਾਰ। ਤਾਂ ਉਹਨਾਂ ਨੇ ਜਦੋਂ ਦੇਖਿਆ ਤੇ ਤੁਰ ਫਿਰ ਕੇ ਕਹਿੰਦੇ ਵੀ ਕਿਤੇ ਵੀ ਕੋਈ ਅੱਗ ਨਹੀਂ ਜਲਾਈ ਗਈ, ਕਿਤੇ ਕੋਈ ਚੁੱਲ੍ਹਾ ਨਹੀਂ ਜਲਾਇਆ ਗਿਆ, ਕਿਤੇ ਕੋਈ ਲੋਅ ਨਹੀਂ ਤਪਾਈ ਗਈ, ਇਹ ਲੰਗਰ ਕਿਵੇਂ ਬਣੇ? ਉਹਨਾਂ ਨੇ ਜਦੋਂ ਤੁਰ ਫਿਰ ਕੇ ਦੇਖਿਆ ਤਾਂ ਉਹਨਾਂ ਨੂੰ ਲੱਗਿਆ ਵੀ ਇਹ ਕੋਈ ਸੰਤ ਮਹਾਂਪੁਰਸ਼ ਸਿੱਧ ਯੋਗੀ ਨੇ। ਤਾਂ ਇਹ ਇਸ ਤਰ੍ਹਾਂ ਕਰਕੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਾ ਕੇ ਇਹ ਗੱਲ ਆਖੀ ਤੇ ਉਸ ਤੋਂ ਉਪਰੰਤ ਫਿਰ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਕਿਹਾ ਵੀ ਇਹ ਵਹਿਮਾਂ ਭਰਮਾਂ ਦੇ ਵਿੱਚ ਨਾ ਪਾਓ, ਇਹੋ ਜਿਹਾ ਕੁਛ ਨਹੀਂ। ਪਰੰਤੂ ਜਦੋਂ ਉਹਨਾਂ ਸਿੰਘਾਂ ਨੇ ਕਿਹਾ ਨਹੀਂ ਮਹਾਰਾਜ, ਮਹਾਂਪੁਰਸ਼ ਕੋਈ ਸ਼ਕਤੀ ਵਾਲੇ ਨੇ, ਬੰਦਗੀ ਵਾਲੇ ਨੇ, ਤਾਂ ਉਹਨਾਂ ਨੇ ਫਿਰ ਜਾ ਕੇ ਇਕਤਾਲੀ ਹਜ਼ਾਰ ਫੌਜ ਇੱਥੇ ਅਗਲੇ ਦਿਨ ਜਦੋਂ ਅੰਗਰੇਜ਼ਾਂ ਨਾਲ ਗੱਲਬਾਤ ਹੋਈ ਤਾਂ ਇਕਤਾਲੀ ਹਜ਼ਾਰ ਫੌਜ ਇੱਥੇ ਡੇਰੇ 'ਚ ਆ ਕੇ ਕਹਿੰਦੇ ਵੀ ਲੰਗਰ ਛਕਣਾ ਹੈ। ਤਾਂ ਬਾਬਾ ਜੀ ਨੂੰ ਪਹਿਲਾਂ ਹੀ ਪਤਾ ਸੀ, ਉਹਨਾਂ ਨੇ ਕਿਹਾ ਵੀ ਸਾਰੀਆਂ ਆਪਦੀਆਂ ਪੰਗਤਾਂ ਲਾ ਲਓ, ਤੁਹਾਡੇ ਸਿੰਘ ਕੁਛ ਵਰਤਾਣ ਵਾਸਤੇ ਦੇ ਦਿਓ। ਬੱਤੀ ਮਹਾਂਪੁਰਸ਼ ਇੱਥੇ ਸੰਤਾਂ ਦੇ ਬੱਤੀ, ਲਗਭਗ ਬੱਤੀ ਮਹਾਂਪੁਰਸ਼ ਇਸ ਟਾਈਮ ਉੱਥੇ ਰਹਿੰਦੇ ਸੀਗੇ। ਬੱਤੀ ਮਤਲਬ ਕੁਟੀਆ ਸੀ, ਆਸ਼ਰਮ ਸੀਗੇ ਇਹਨੇ। ਤੇ ਉਸ ਤੋਂ ਜਿੰਨੇ ਕੁ ਸੰਤਾਂ ਨੇ ਆਪਣੇ ਸਹਿਯੋਗ ਪਾ ਕੇ ਵਰਤਾਣਾ ਸ਼ੁਰੂ ਕਰਿਆ ਤੇ ਬਾਬਾ ਬੁੱਧ ਦਾਸ ਜੀ ਨੇ ਆਪਣੇ ਜਿਹੜੀ ਕੁਟੀਆ ਸੀ ਪਰਦਾ ਲਾ ਕੇ ਜਲੇਬੀਆਂ, ਖੀਰ, ਕੜਾਹ ਪ੍ਰਸ਼ਾਦ, ਜੋ ਵੀ ਪੂਰੀਆਂ, ਛੋਲੇ, ਜੋ ਵੀ ਸੀਗਾ ਭੋਜਨ ਪਾਣੀ ਪ੍ਰਸ਼ਾਦ ਉਹਨਾਂ ਨੂੰ ਛਕਾਇਆ ਅਤੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਛਕਾਇਆ ਔਰ ਕੋਈ ਲੋਹ ਲੰਗਰ ਨਹੀਂ ਤਪਾਈ।
ਇੱਕ ਉਸ ਨੂੰ।
ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਬਾਬਾ ਜੀ ਦੇ ਚਰਨੀ ਪਿਆ ਅਤੇ ਖਿਮਾ ਮੰਗੀ, ਮਾਫੀ ਮੰਗੀ ਤੇ ਉਹਨਾਂ ਨੇ ਕਿਹਾ ਵੀ ਬਾਬਾ ਜੀ ਮੇਰੇ ਤੇ ਕਿਰਪਾ ਕਰੋ ਵੀ ਮੈਂ ਲਾਹੌਰ ਦੇ ਵਿੱਚ ਜਾ ਕੇ ਫਤਿਹ ਕਰਾਂ ਅਤੇ ਅੰਗਰੇਜ਼ ਮੇਰੇ ਨਾਲ ਸੰਧੀ ਕਰ ਲੈਣ। ਮੇਰੀ ਅੰਮ੍ਰਿਤਸਰ ਮੀਟਿੰਗ ਹੈ ਅਗਲੇ ਸਾਲ, ਇਹ ਨਵੰਬਰ ਮਹੀਨੇ ਦੀ ਗੱਲ ਹੈ। ਫਿਰ ਅਠਾਰਾਂ ਸੌ ਨੌ ਨੌ ਦੇ ਵਿੱਚ ਕੋਈ ਮੀਟਿੰਗ ਹੋਈ ਸੀਗੀ, ਇਹ ਇਤਿਹਾਸਕਾਰਾਂ ਦੇ ਨੂੰ ਪਤਾ ਹੋਊਗਾ। ਉਹ ਮੀਟਿੰਗ ਦੇ ਵਿੱਚ ਅੰਗਰੇਜ਼ਾਂ ਨੇ ਕਿਹਾ ਵੀ ਅਸੀਂ ਤੁਹਾਡੇ ਵੱਲ ਇੱਕ ਕਦਮ ਵੀ ਨਹੀਂ ਰੱਖਾਂਗੇ। ਤੇ ਸੋ ਬਾਬਾ ਜੀ ਨੇ ਇੱਕ ਵਚਨ ਹੋਰ ਵੀ ਕਿਹਾ ਵੀ ਰਾਜਨ, ਜੇ ਤੂੰ ਸਾਡੀ ਪ੍ਰੀਖਿਆ ਨਾ ਲੈਂਦਾ ਤਾਂ ਤੇਰੀਆਂ ਸੱਤ ਪੁਸ਼ਤਾਂ ਇੱਥੇ ਅੰਗਰੇਜ਼ਾਂ ਨੇ ਨਹੀਂ ਸੀ ਵੜਨਾ, ਪਰ ਤੇਰੀ ਜਿਉਂਦੇ ਜੀ ਇੱਥੇ ਅੰਗਰੇਜ਼ ਨਹੀਂ ਆਉਣਗੇ, ਤੈਨੂੰ ਇਹ ਵਚਨ ਦਿੰਦੇ ਹਾਂ। ਤਾਂ ਉਹਨਾਂ ਨੇ ਮਹਾਰਾਜ ਨੂੰ ਬਹੁਤ ਕੁਛ ਦੇਣ ਦੀ ਕੋਸ਼ਿਸ਼ ਕੀਤੀ, ਪਰ ਬਾਬਾ ਜੀ ਨੇ ਉੱਥੋਂ ਉਹਨਾਂ ਤੋਂ ਕੁਛ ਨਹੀਂ ਲਿੱਤਾ। ਉਸ ਤੋਂ ਉਪਰੰਤ ਫਿਰ ਇਹ ਇਹ ਤਕਰੀਬਨ ਬਾਅਦ 'ਚ ਜਦੋਂ ਬਾਬਾ ਜੀ ਦਾ ਸਰੀਰ ਪੂਰਾ ਹੋਇਆ, ਉਸ ਟਾਈਮ ਵੀ ਮਹਾਰਾਜਾ ਰਣਜੀਤ ਸਿੰਘ ਆਏ। ਮਹਾਂਪੁਰਸ਼ਾਂ ਦੇ ਜਪ ਤਪ ਵਾਲੇ ਮਹਾਂਪੁਰਸ਼ ਸੀ, ਬੰਦਗੀ ਵਾਲੇ, ਗੁਰੂ ਨਾਲ ਜੁੜੇ ਹੋਏ, ਨਾਮ ਬਾਣੀ ਨਾਲ ਜੁੜੇ ਹੋਏ ਮਹਾਂਪੁਰਸ਼ ਸੀਗੇ। ਉਹਨਾਂ ਦਾ ਸਾਲਾਨਾ ਜੋੜ ਮੇਲਾ ਜੋ ਹਰ ਸਾਲ ਆਸੂਜ ਦੇ ਤੀਜੇ ਨਰਾਤੇ ਨੂੰ ਸ਼ੁਕਲ ਪਕਸ਼ ਦੇ ਤੀਸਰੇ ਦਿਨ ਆਉਂਦਾ ਹੈ, ਉਸ ਦਿਨ ਨਰਾਤੇ ਆ ਜਾਂਦੇ ਨੇ, ਇਸ ਕਰਕੇ ਉਸ ਨਰਾਤਿਆਂ ਦੇ ਵਿੱਚ ਦਿਨ ਪੈ ਜਾਂਦੇ ਨੇ। ਸੋ ਅੱਜ ਹੁਣ ਉਹਨਾਂ ਹੀ ਸਮਾਗਮਾਂ ਦਾ ਪ੍ਰੋਗਰਾਮ ਚੱਲ ਰਹੇ ਨੇ। ਰਾਤ ਨੂੰ ਅੱਜ ਭਾਈ ਮੇਜਰ ਸਿੰਘ ਸ਼ਾਂਤ ਤੇ ਭਾਈ ਦਵਿੰਦਰ ਸਿੰਘ ਸੋਢੀ ਹੋਰਾਂ ਦੇ ਜਥੇ ਜਿਹੜੇ ਹੈਗੇ ਲੱਗਣਗੇ ਤੇ ਕੱਲ੍ਹ ਨੂੰ ਪੰਜ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ, ਕੱਲ੍ਹ ਨੂੰ ਭਾਈ ਸੰਤ ਮਹਾਂਪੁਰਸ਼ਾਂ ਦੇ ਸਮਾਗਮ ਅਤੇ ਉਹਨਾਂ ਦੇ ਪ੍ਰਵਚਨ ਹੋਣਗੇ ਤੇ ਲੰਗਰ ਦੇ ਜਿਹੜੇ ਹੈਗੇ ਆ ਸਾਰੇ ਹੀ ਭਰਪੂਰ ਮਾਤਰਾ ਦੇ ਵਿੱਚ ਵਰਤਾਇਆ ਜਾਊਗਾ। ਜੋ ਆਵੇ ਸੋ ਰਾਜੀ ਜਾਵੇ। ਔਰ ਇੰਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਵਧਾਈਆਂ ਦਿੰਦਾ ਇਸ ਸਮਾਗਮ ਦੀਆਂ ਅਤੇ ਪੰਜਾਬ ਦੇ ਚੈਨਲ ਨੂੰ ਬਹੁਤ ਬਹੁਤ thank you ਕਰਦਾ ਵੀ ਇਹਨਾਂ ਨੇ ਆ ਕੇ ਬਾਬਾ ਬੁੱਧ ਦਾਸ ਜੀ ਦੇ ਬਾਰੇ ਜਾਣਨਾ ਕੀਤਾ।
ਜੱਜ ਸਾਹਿਬ,
ਤੇ ਸੋ ਪੰਜਾਬ ਪਲੱਸ ਚੈਨਲ ਨੇ ਇਹ ਨੂੰ ਸਾਰੀਆਂ ਹੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਬਹੁਤ ਵਧੀਆ। ਤੁਸੀਂ ਹਰ ਸਾਲ ਦੀ ਤਰ੍ਹਾਂ ਉਤਸ਼ਾਹ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਹੈ ਸੰਗਤ ਦੇ ਮਨ ਵਿੱਚ, ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਹਾਂ, ਦੇਖੋ ਜੀ, ਜਿਵੇਂ ਜਿਵੇਂ ਮੈਂ ਆਇਆ ਸੀ ਉਸ ਸਮੇਂ ਪਹਿਲਾਂ ਬਹੁਤ ਹੀ ਘੱਟ ਸੰਖਿਆ ਦੇ ਵਿੱਚ ਸੀਗੇ ਕਿਸੇ ਕਾਰਨਾਂ ਕਰਕੇ, ਤੇ ਉਹ ਹੁਣ ਸੰਗਤ ਦੀ ਜਿਹੜਾ ਰੁਝਾਨ ਹੈ ਉਹ ਵੱਧਦਾ ਜਾ ਰਿਹਾ ਹੈ। ਤਾਂ ਹੁਣ ਪਹਿਲਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸੀ, ਹੁਣ ਜਿਹੜਾ ਸੰਗਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੇਵਾ ਕਰਦੀ ਹੈ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਮਹਾਰਾਜ ਜੀ ਦੇ ਨਾਮ ਜਾਪ ਬਾਣੀ ਦੇ ਪ੍ਰਕਾਸ਼ ਹੁੰਦੇ ਨੇ।
ਹਾਂਜੀ, ਲਾਸਟ ਵਿੱਚ ਜਾਂਦੇ ਬਾਈ ਪੰਜਾਬ ਦੇ ਯੂਥ ਦੀ, ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਆ ਜੀ ਆਪਾਂ, ਨਸ਼ਿਆਂ 'ਚ ਉਲਝ ਗਈ ਹੈ, ਉਹਨਾਂ ਨੂੰ ਤੁਹਾਡਾ ਕੀ ਸੰਦੇਸ਼?
ਹੂੰ ਜੋ ਸਰਕਾਰਾਂ ਨੇ ਜੀ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀਆਂ, ਬਹੁਤ ਹੀ ਮਨ ਨੂੰ ਠੇਸ ਪਹੁੰਚਦੀ ਹੈ। ਜਿਹੜਾ ਇਹ ਚਿੱਟਾ ਦਾ ਨਸ਼ਾ ਹੈ, ਇਹ ਕੈਪਸੂਲਾਂ ਦੇ ਨਸ਼ੇ ਨੇ, ਮੈਡੀਕਲ ਦੇ ਨਸ਼ੇ ਨੇ, ਜਿਨ੍ਹਾਂ ਨੇ ਨੌਜਵਾਨਾਂ ਦੇ ਪਿਓਰ ਪੰਜਾਬ ਦੇ ਇੱਕ ਮਿੱਟੀ ਦੀ ਸੁਗੰਧ ਨੂੰ ਖਤਮ ਕਰਕੇ ਇਹ ਨਸ਼ੇ ਦੀ ਜਿਹੜੀ ਰਸਾਇਣਾਂ ਦੀ ਜਿਹੜੀ ਉਹਦੇ ਵਿੱਚ ਖੂਨ ਦੇ ਵਿੱਚ ਵਾੜਤੀ ਅਤੇ ਜਿਹੜਾ ਸਾਡਾ ਵਿਰਸਾ ਸੀ ਇਹਦੇ ਨਾਲ ਖਰਾਬ ਹੁੰਦਾ ਜਾ ਰਿਹਾ। ਇਸ ਦਾ ਮੈਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਨਸ਼ੇ ਵਾਲਿਆਂ ਨੂੰ ਨਾ ਬਖਸ਼ਿਆ ਜਾਵੇ ਔਰ ਉਹਨਾਂ 'ਤੇ ਕਾਰਵਾਈ ਕਰਕੇ ਨਸ਼ੇ ਨੂੰ ਪੰਜਾਬ ਤੋਂ ਮੁਕਤ ਕੀਤਾ ਜਾਵੇ। ਸਭ ਤੋਂ ਜ਼ਿਆਦਾ ਪੰਜਾਬ ਹੀ ਅਜਿਹਾ ਖੇਤਰ ਹੈ ਜੋ ਨਸ਼ੇ ਦੇ ਨਾਲ ਬਹੁਤ ਹੀ ਗ੍ਰਸਤ ਹੈ। ਸੋ ਮੈਂ ਇਹ ਔਰ ਇੱਕ ਮੈਂ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਰੁੱਖਾਂ ਦੀ ਲਾਉਣ ਦੀ ਆਪਾਂ ਨੂੰ ਜਿਹੜੀ ਹੈਗੀ ਆ ਉਹ ਉਚੇਚਾ ਤੌਰ 'ਤੇ ਚੇਸ਼ਟਾ ਕਰਨੀ ਚਾਹੀਦੀ ਹੈ, ਕਿਉਂਕਿ ਪਰਿਆਵਰਨ ਦਾ ਨਾਸ਼ ਹੋਈ ਜਾਂਦਾ ਹੈ, ਹਰੇ ਹਰੇ ਰੁੱਖ ਵੱਢੇ ਜਾ ਰਹੇ ਨੇ। ਸੋ ਜਿੰਨੇ ਰੁੱਖ ਲੱਗਣਗੇ ਓਨਾ ਹੀ ਪੰਜਾਬ ਅਤੇ ਸਾਰਾ ਭਾਰਤ ਵਰਸ਼ ਹੀ ਓਨਾ ਹੀ ਠੰਡਾ ਅਤੇ ਸ਼ਾਂਤਮਈ ਰਹੂਗਾ।
ਚਾਰ ਸੰਤ ਸੰਤ ਨਿਰਮਲ ਦਾਸ ਜੀ ਨਾਲ ਰਾਸ਼ਟਰੀ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਨਾਵੈ ਅੰਨ ਨ ਖਾਵੈ, ਇਕ ਅਗਨ ਜਲਾਵੈ, ਦੇਹ ਕਪਾਵੈ ਗਾਈਏ। ਗੁਰਮਤਿ ਸੋਢੈ ਉਜੜ ਜਾਈ, ਮਨਮੁਖ ਰਾਮ ਨ ਜਪੈ ਅਵਾਈ। ਬਚ ਬਚ ਆਪੇ ਕਰਤਾ ਪੁਰਖ ਵਿਧਾਤਾ, ਜਨ ਆਪੇ ਆਪ ਪਾਏ ਪਸਾਤਾ। ਆਪੇ ਸਤਿਗੁਰ ਆਪੇ ਸੇਵਕ, ਆਪੇ ਸੇਠ ਪਾਈ ਹੈ। ਆਪੇ ਨੇੜੇ ਨਾਹੀ ਦੂਰੇ, ਬੂਝੇ ਗੁਰਮੁਖ ਸੇ ਜਨ ਪੂਰੇ। ਤਨ ਕੀ ਸੰਗਤ ਅਹਿਮ ਸਦਾ, ਗੁਰ ਸੰਗਤ ਏ ਵਡਾਈ ਏ।